ਇਸ ਸਮੇਂ ਤੁਹਾਨੂੰ ਸਰਹੱਦ ਤੋਂ ਤਸਵੀਰ ਦਿਖਾ ਰਿਹਾ ਜਿਹੜੀ ਇਸ ਸਮੇਂ ਤਬਾਹੀ ਦੇ ਵਿੱਚ ਬਦਲ ਗਈ ਆ। ਸਾਹਮਣੇ ਦੇਖ ਸਕਦੇ ਹੋ ਕਿ ਕਈ ਪਿੰਡ ਨੇ ਜਿਹੜੇ ਇਸ ਪਾਸੇ ਪਾਣੀ ਦੇ ਨਾਲ ਡੁੱਬੇ ਹੋਏ ਨੇ। ਭਾਰਤ ਤੇ ਪਾਕਿਸਤਾਨ ਦੀ ਸਰਹੱਦ ਆ, ਬਾਰਾਂ ਤੇਰਾਂ ਪਿੰਡ ਇਸ ਸਮੇਂ ਪਾਣੀ ਦੀ ਮਾਰ ਹੇਠਾਂ ਨੇ। ਫਾਜ਼ਿਲਕਾ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ, ਘੱਟੋ ਘੱਟ ਸੱਤ ਤੋਂ ਲੈ ਕੇ ਅੱਠ ਫੁੱਟ ਪਾਣੀ ਦਾ ਪੱਧਰ ਹੋਣਾ।
ਤੇ ਸਾਡੇ ਢਾਣੇ ਬਿਲਕੁਲ ਇਧਰ ਦਰਿਆ ਦੇ ਨੇੜੇ ਹੈਗੀ ਏ ਤੇ ਅਸੀਂ ਮੰਨ ਲੈ ਸਾਡਾ ਸਮਾਨ ਕੋਈ ਨਹੀਂ ਨਿਕਲਿਆ।
ਇਹ ਹੂੰ
ਹਾਂ, ਬਿਲਕੁਲ ਸਾਡਾ ਸੱਤ ਅੱਠ ਅੱਠ ਫੁੱਟ ਪਾਣੀ ਸਾਡੇ ਅੰਦਰ ਹੈਗਾ ਹੈ।
ਹੁਣ ਘਰਾਂ ਦੇ ਵਿੱਚ ਤੁਹਾਡਿਆਂ 'ਚ ਕੋਈ ਰਹਿੰਦਾ ਉੱਥੇ ਜਾਂ ਸਾਰੇ ਜਾਣੇ ਘਰੋਂ ਬਾਹਰ ਨੇ?
ਨਾ, ਕੋਈ ਵੀ ਨਹੀਂ। ਤਾਂ ਸਾਰੀਆਂ ਅਹ, ਡੁੱਬ ਡੁੱਬ ਹੀ ਗਈਆਂ ਹੋਣੀਆਂ ਨੇ, ਆਪਾਂ ਤਾਂ ਪਤਾ ਹੀ ਨਹੀਂ ਲਿਆ। ਸਾਡੇ ਤੋਂ ਮੰਨ ਲੈ ਪਾਰ ਤਾਂ ਜਾਵਣ ਹੀ ਨਹੀਂ ਦਿੰਦੇ ਸਾਨੂੰ। ਉਧਰ ਦੇ ਲੋਕ ਚੱਕ ਕੇ ਇੱਧਰ ਲਿਆਂਦੇ ਨੇ ਕਿਸ਼ਤੀ ਤੇ।
ਇੱਕਦਮ ਪਾਣੀ ਆ। ਇਸ ਸਮੇਂ ਤੁਹਾਨੂੰ ਸਰਹੱਦ ਤੋਂ ਤਸਵੀਰ ਦਿਖਾ ਰਿਹਾ ਜਿਹੜੀ ਇਸ ਸਮੇਂ ਤਬਾਹੀ ਦੇ ਵਿੱਚ ਬਦਲ ਗਈ ਆ। ਸਾਹਮਣੇ ਦੇਖ ਸਕਦੇ ਹੋ ਕਿ ਕਈ ਪਿੰਡ ਨੇ ਜਿਹੜੇ ਇਸ ਪਾਸੇ ਪਾਣੀ ਦੇ ਨਾਲ ਡੁੱਬੇ ਹੋਏ ਨੇ। ਭਾਰਤ ਤੇ ਪਾਕਿਸਤਾਨ ਦੀ ਸਰਹੱਦ ਆ, ਬਾਰਾਂ ਤੇਰਾਂ ਪਿੰਡ ਇਸ ਸਮੇਂ ਪਾਣੀ ਦੀ ਮਾਰ ਹੇਠਾਂ ਨੇ। ਫਾਜ਼ਿਲਕਾ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ, ਘੱਟੋ ਘੱਟ ਸੱਤ ਤੋਂ ਲੈ ਕੇ ਅੱਠ ਫੁੱਟ ਪਾਣੀ ਦਾ ਪੱਧਰ ਹੋਣਾ। ਇਹ ਜਿਹੜਾ ਦਰਿਆ ਵਾ, ਦਰਿਆ ਦਾ ਜਿਹੜਾ ਕੰਨਾ ਦੂਜੇ ਪਾਸੇ ਉਹ ਨਹੀਂ ਹੈ, ਤਾਂ ਉਸ ਦਾ ਓਵਰਫਲੋ ਹੋਣ ਕਾਰਨ ਪਾਣੀ ਤੇਰਾਂ ਪਿੰਡਾਂ ਦੇ ਵਿੱਚ ਵੜ ਗਿਆ। ਕੁਝ ਲੋਕ ਨੇ ਜਿਨ੍ਹਾਂ ਦੇ ਘਰ ਡੁੱਬੇ ਹੋਏ ਨੇ, ਅੱਠ ਅੱਠ ਫੁੱਟ ਪਾਣੀ ਆ ਤੇ ਉੱਥੇ ਹੀ ਇਹਨਾਂ ਦੇ ਸਭ ਸਮਾਨ ਆ ਜਿਹੜਾ ਉਹ ਪਾਣੀ ਦੇ ਵਿੱਚ ਫਸਿਆ ਹੋਇਆ। ਅਹ ਕਿਹੜਾ ਇਲਾਕਾ ਜੀ ਤੁਹਾਡਾ?
ਗੁਲਾਬਾ ਜੀ।
ਗੁਲਾਬਾ। ਗੁਲਾਬਾ ਕਿੰਨਾ ਕੁ ਪਾਣੀ ਹੈ ਗੁਲਾਬੇ ਦੇ ਵਿੱਚ?
ਬੜਾ ਵੱਡਾ ਪਾਣੀ, ਏਡਾ ਏਡਾ ਪਾਣੀ, ਏਡਾ ਏਡਾ।
ਘਰ ਡੁੱਬੇ ਹੋਏ ਨੇ ਸਾਰੇ ਪਾਣੀ ਨਾਲ?
ਹਾਂ, ਡੁੱਬੇ ਵਿੱਚ ਸਮਾਨ ਪਿਆ ਸਾਡਾ।
ਮੱਝਾਂ ਵੀ ਉਧਰ ਹੀ ਰਹਿ ਗਈਆਂ ਹਾਲੇ?
ਮੱਝਾਂ ਹੀ ਕੋਈ ਨਹੀਂ ਨਿਕਲੀਆਂ ਸਾਡੀ ਮੱਝਾਂ।
ਕੋਈ ਨਿਕਲੀ
ਹਾਂ।
ਮੱਝਾਂ ਕੋਈ ਨਿਕਲੀਆਂ ਨਹੀਂ, ਸਾਡਾ ਸਾਰਾ ਸਮਾਨ ਪਿਆ।
ਉੱਥੇ ਹੀ ਨੇ।
ਸੱਦਾ ਸਿੰਘ ਢਾਣੀ ਦੇ ਰਹਿਣ ਵਾਲੇ ਆ, ਬੱਲੇ ਸ਼ਾਹ ਠਾੜ ਦੇ, ਤੇ ਸਾਡੇ ਢਾਣੇ ਬਿਲਕੁਲ ਇਧਰ ਦਰਿਆ ਦੇ ਨੇੜੇ ਹੈਗੀ ਏ ਤੇ ਅਸੀਂ ਮੰਨ ਲੈ ਸਾਡਾ ਸਮਾਨ ਕੋਈ ਨਹੀਂ ਨਿਕਲਿਆ।
ਹੂੰ ਹੂੰ ਹੂੰ
ਹਾਂ, ਬਿਲਕੁਲ ਸਾਡਾ ਸੱਤ ਅੱਠ ਅੱਠ ਫੁੱਟ ਪਾਣੀ ਸਾਡੇ ਅੰਦਰ ਹੈਗਾ ਹੈ।
ਹੁਣ ਘਰਾਂ ਦੇ ਵਿੱਚ ਤੁਹਾਡਿਆਂ 'ਚ ਕੋਈ ਰਹਿੰਦਾ ਉੱਥੇ ਜਾਂ ਸਾਰੇ ਜਾਣੇ ਘਰੋਂ ਬਾਹਰ ਨੇ?
ਨਾ, ਕੋਈ ਵੀ ਨਹੀਂ ਆ ਆ ਇੱਥੇ ਆਪਣੇ ਅਹ, ਸਰਕਾਰੀ ਸਕੂਲ ਇੱਥੇ। ਹਾਂ,
ਤੇ ਸਹੂਲਤ ਮਿਲਦੀ ਹੈ ਤੁਹਾਨੂੰ ਕੈਂਪ ਦੇ ਵਿੱਚ ਸਾਰੀ ਕਿ ਨਹੀਂ?
ਕੋਈ ਨਹੀਂ, ਘੱਟ ਹੀ ਮਿਲਦੀ ਉੱਥੇ।
ਸਹੂਲਤ ਤਾਂ ਆਪਣਾ ਰੋਟੀ ਪਾਣੀ ਮਿਲਾ ਜਾਂਦਾ, ਸੁੱਕਾ ਰਾਸ਼ਨ ਨਹੀਂ ਮਿਲ ਰਿਹਾ ਸਾਨੂੰ, ਕੋਈ ਵੀ ਰਾਸ਼ਨ ਨਹੀਂ ਮਿਲ ਰਿਹਾ। ਸਭ ਕਹਿੰਦੇ ਪਏ ਨੇ
ਨਹੀਂ, ਰਸਦ ਤੁਸੀਂ ਇੱਥੇ ਸਕੂਲ ਦੇ ਵਿੱਚ ਜਿਹੜੇ ਕੈਂਪ ਦੇ ਵਿੱਚ ਤੁਹਾਨੂੰ ਸੁੱਕੀ ਰਸਦ ਮਿਲ ਜੇ, ਕਿਵੇਂ ਬਣਾਓਗੇ ਉੱਥੇ, ਕਿਵੇਂ?
ਮਤਲਬ ਕਿ ਸਾਨੂੰ ਅਹ, ਰਾਸ਼ਨ ਪਾਣੀ ਜਿਹੜਾ ਦੂਸਰਾ ਮਿਲਦਾ ਪਿਆ ਹੈ, ਉਹ ਨਹੀਂ ਮਿਲ ਰਿਹਾ। ਉਹ ਕਹਿੰਦੇ ਨੇ ਤੁਸੀਂ ਬਾਹਰ ਆਦੇ ਘਰਾਂ ਦੇ ਵਿੱਚ ਇੱਕ ਇੱਕ ਜੀ ਚਲੇ ਜਾਓ, ਫਿਰ ਤੁਹਾਨੂੰ ਰਾਸ਼ਨ ਮਿਲੇਗਾ।
ਹੂੰ
ਇੱਧਰ ਦਾ ਮੰਨ ਲਓ ਕੋਈ ਸਾਨੂੰ ਰਾਸ਼ਨ ਨਹੀਂ ਮਿਲ ਰਿਹਾ।
ਸਵੇਰੇ ਸ਼ਾਮ ਇੱਥੇ ਤੁਹਾਨੂੰ ਰੋਟੀ ਪਾਣੀ ਮਿਲਦਾ, ਇੱਥੇ ਲੰਗਰ ਮਿਲਦਾ?
ਮਿਲ ਜਾਂਦਾ, ਮਿਲਾ ਜਾਂਦਾ ਹੈ।
ਇੱਥੇ ਮਿਲਦਾ।
ਹਾਂ, ਮਿਲਾ ਜਾਂਦਾ ਹੈ।
ਤੇ ਹੁਣ ਮੱਝਾਂ ਤੁਹਾਡੀਆਂ ਉਧਰ ਕਿੰਨੀਆਂ ਕੁ ਰਹਿ ਗਈਆਂ?
ਮੱਝਾਂ ਉਧਰ ਵਿੱਚ ਹੀ ਖੜੀਆਂ ਨੇ ਜੀ।
ਵਿੱਚੇ ਹੀ ਖੜੀਆਂ।
ਹਾਂ, ਪਾਣੀ ਸੱਤ ਅੱਠ ਅੱਠ ਫੁੱਟ ਪਾਣੀ ਹੈ ਸਾਡੇ ਘਰ ਦੇ ਵਿੱਚ।
ਪਾਣੀ ਕਿੰਨੇ ਕਿੰਨੇ ਫੁੱਟ ਪਾਣੀ? ਹੂੰ ਮੱਝਾਂ ਤਾਂ ਫਿਰ ਡੁੱਬਣ ਦੇ ਕੰਢੇ ਹੋਣਗੀਆਂ ਤਾਂ ਫਿਰ।
ਹਾਂ ਹਾਂ, ਮੱਝਾਂ ਤਾਂ ਸਾਰੀਆਂ ਅਹ, ਡੁੱਬ ਡੁੱਬ ਹੀ ਗਈਆਂ ਹੋਣੀਆਂ ਨੇ, ਆਪਾਂ ਤਾਂ ਪਤਾ ਹੀ ਨਹੀਂ ਲਿਆ।
ਹੂੰ
ਸਾਡੇ ਤੋਂ ਮੰਨ ਲੈ ਪਾਰ ਤਾਂ ਜਾਵਣ ਹੀ ਨਹੀਂ ਦਿੰਦੇ ਸਾਨੂੰ। ਉਧਰ ਦੇ ਲੋਕ ਚੱਕ ਕੇ ਇੱਧਰ ਲਿਆਂਦੇ ਨੇ ਕਿਸ਼ਤੀ ਤੇ।
ਇੱਕਦਮ ਪਾਣੀ ਆ ਗਿਆ, ਇੱਕਦਮ ਪਾਣੀ ਆ ਗਿਆ ਚੜ ਕੇ ਪੂਰਾ।
ਹਾਂ, ਸਮਾਨ ਨਿਕਲਿਆ ਹੀ ਨਹੀਂ ਨਾ, ਕੁਛ ਵੀ ਕੋਈ ਨਹੀਂ ਆਇਆ।
ਕੱਢ ਸਮਾਨ ਕਿੰਨਾ ਕੁ ਕੱਢ ਲਿਆ? ਕੁਛ ਨਹੀਂ ਨਿਕਲਿਆ, ਪੈਸਾ ਟੋਕਰ ਵਿੱਚ ਰਹਿ ਗਿਆ।
ਹਾਂ, ਕੋਈ ਸਮਾਨ ਨਹੀਂ ਆਇਆ। ਇਥੋਂ ਮੰਗ ਕੀਤੀ ਹੈ ਵੀ ਸਾਨੂੰ ਕੰਬਲ ਦਿੱਤੇ ਜਾਵਣ। ਕੋਈ ਸਾਡੇ ਕੋਲ ਕੱਪੜਾ ਨਹੀਂ ਹੈਗਾ, ਕੋਈ ਸਾਡੇ ਕੋਲ ਹੋਰ ਸਮਾਨ ਨਹੀਂ ਹੈਗਾ, ਮੰਜਾ ਨਹੀਂ ਹੈਗਾ। ਸਭ ਅਸੀਂ ਮੰਜੇ ਬਿਸਤਰੇ ਸਾਰੇ ਮੰਗ ਤੇ ਹੀ ਅਸੀਂ ਪਾਉਂਦੇ ਪਏ। ਇੱਥੇ ਕੈਂਪ ਦੇ ਵਿੱਚ, ਸਕੂਲ ਦੇ ਵਿੱਚ ਬੈਠੇ ਹਾਂ।
ਤੇ ਕਿ ਕਿੰਨਾ ਕੁ ਉਧਰ ਨੁਕਸਾਨ ਹੋ ਗਿਆ, ਕਿੰਨੇ ਕੁ ਪਿੰਡ ਡੁੱਬ ਗਏ ਨੇ?
ਵੀਹ ਪੱਚੀ ਪਿੰਡ ਹੈਗੇ ਨੇ।
ਪੱਚੀ ਪਿੰਡ।
ਹਾਂਜੀ।
ਹਾਂ,
ਹਾਲੇ ਕਿੰਨੇ ਕਿੰਨੇ ਕੁ ਫੁੱਟ ਪਾਣੀ ਆਇਆ?
ਪਾਣੀ ਬਸ ਦਸ ਫੁੱਟ ਹੋਊਗਾ।
ਹੂੰ।
ਉਸ ਜਿਹੜੇ ਪਿੰਡ ਉਸ ਜਿਹੜੇ ਪਿੰਡ
ਜ਼ਮੀਨਾਂ ਵਿੱਚੇ ਰੁੜ ਗਈਆਂ ਫਿਰ?
ਜ਼ਮੀਨਾਂ ਤਾਂ ਲੁੜ ਗਈਆਂ, ਘਰ ਲੁੜੇ ਜਾਂਦੇ ਆ।
ਨੀਵੇਂ ਨੇ, ਜਿਹੜੇ ਪਿੰਡ ਨੀਵੇਂ ਨੇ, ਉਹ ਉਹ ਪਿੰਡਾਂ 'ਚ ਜ਼ਿਆਦਾ ਮਾਰ ਪਈ ਪਾਣੀ ਨੂੰ। ਹਾਂਜੀ।
ਘਰ ਕਿੰਨੇ ਕੁ ਡਿੱਗੇ ਨੇ ਪਾਣੀ ਨਾਲ?
ਘਰ ਤਾਂ ਵੀ ਜੀ ਪਾਣੀ 'ਚ ਖੜੇ ਨੇ, ਡਿੱਗੇ ਤਾਂ ਘੱਟ ਹੀ ਨੇ ਕੋਈ, ਕਈ ਡਿੱਗੇ ਵੀ ਪਏ ਨੇ ਘਰ ਜਿਹੜੇ ਜ਼ਿਆਦਾ ਕਮਜ਼ੋਰ ਪਹਿਲਾਂ ਵਾਲੇ ਹੈਗੇ ਨੇ।
ਬੀਬੀ, ਪਹਿਲਾਂ ਵੀ ਇਸ ਤਰ੍ਹਾਂ ਦੀ ਤਬਾਹੀ ਦੇਖੀ ਆ ਪਾਣੀ ਦੇ ਨਾਲ ਜਾਂ ਪਹਿਲੀ ਵਾਰ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਵੀ?
ਹਾਂ, ਨਹੀਂ, ਅੱਗੇ ਇੰਨਾ ਨਹੀਂ ਸੀ, ਇਹ ਵਾਰ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ ਪਾਣੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਠਾਸੀ ਤੋਂ ਅਠਾਸੀ ਤੋਂ ਵੀ ਉੱਪਰ ਹੈ।
ਨੁਕਸਾਨ ਬਹੁਤ ਜ਼ਿਆਦਾ ਹੋਇਆ ਪਿਆ ਗਰੀਬ ਹਾਂ, ਕਰਜ਼ਾ, ਫਸਲ ਨਹੀਂ ਬਚਾ, ਮਾਲ ਡੰਗਰ ਨਹੀਂ ਬਚਾ, ਘਰ ਨਹੀਂ ਬਚਾ, ਤੇ ਕੀ ਬਣਦਾ?
ਕਰਜ਼ਾ ਚੜ ਗਿਆ।
ਕੁਛ ਨਹੀਂ ਬਣਦਾ। ਹਾਂ,
ਫਿਰ ਹੁਣ ਕਿਵੇਂ ਗੁਜ਼ਾਰਾ ਕਰੋਗੇ ਅੱਗੇ, ਅੱਗੇ ਕਿਵੇਂ ਗੁਜ਼ਾਰਾ ਕਰੋਗੇ?
ਅੱਗੇ ਕਿਵੇਂ ਕਰਨਾ ਹੈ? ਬਸ ਐਵੇਂ ਹੀ ਆ, ਜਦੋਂ ਪਾਣੀ ਲਵੇ ਤਾਂ ਉਹਦਾ ਕੋਈ ਧਿਆਨ ਨਹੀਂ ਧੱਪੇ ਕਰਨ ਦੇ, ਕੀ ਕਰਨਾ ਹੈ?
ਹੂੰ।
ਹੈਂ, ਜ਼ਮੀਨਾਂ ਤੇ ਘਰੇ ਐਡੇ ਰੇਤਾ ਚੜ ਜਾਣਾ, ਮਿੱਟੀ ਚੜ ਜਾਣੀ ਘਰ ਚ ਤੇ ਨੀਆਂ ਬਹਿ
ਰੇਤਾ ਭਰ ਜਾਏਗਾ ਜ਼ਮੀਨਾਂ ਦੇ ਵਿੱਚ, ਫਿਰ ਉਹ ਫਸਲ ਵੀ ਨਹੀਂ ਹੋਣੀ।
ਸਾਨੂੰ ਤਾਂ ਅਜੇ ਤੱਕ ਵੀ ਪਾਣੀ ਮੰਨ ਲੈ ਲਹਿੰਦਾ ਹੀ ਨਹੀਂ ਪਿਆ, ਵੀ ਇਹ ਘਟਦਾ ਹੀ ਨਹੀਂ ਪਿਆ।
ਜਾਣੀ ਨੇ ਕਮਰ। ਨੀਲਾ ਤਾਂ ਹੋ ਗਿਆ ਇਹਨੂੰ ਪਾਣੀ ਨੀਲਾ ਹੋ ਗਿਆ।
ਸਾਨੂੰ ਤਾਂ ਆਪਦੇ ਘਰ ਦਾ ਡਰ ਏ ਵੀ ਸਾਨੂੰ ਰਹਿਣ ਨੂੰ ਥਾਂ ਨਹੀਂ ਰਹਿ ਜਾਣੀ ਤੇ ਰਵਾਂਗੇ ਕਿੱਥੇ?
ਕਿਸੇ ਨੇ ਦੇਣੀ ਉਹ ਤਾਂ ਗੋ ਡਿੱਗ ਪੜੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੁਝ ਮਦਦ ਦੀ ਕੀ ਮੰਗ ਕਰ ਰਹੇ ਹੋ?
ਕਰਦੇ ਨੇ ਵੀ ਸਾਨੂੰ ਕੋਈ ਖਰਚਾ ਦਿੱਤਾ ਜਾਵੇ ਖਾਣ ਵਾਸਤੇ, ਕੋਈ ਘਰ ਬਾਰ ਥਾਂ ਦਿੱਤੀ ਜਾਵੇ, ਕਿੱਥੇ ਰਹੀਏ। ਉੱਥੇ ਤਾਂ ਹਰ ਸਾਲ ਪਾਣੀ ਆਉਂਦਾ ਤੇ ਕਿੱਧਰ ਜਾਈਏ?
ਤੇਈ ਦੀ
ਹਾਂ,
ਕਿੰਨੀ ਕੁ ਹੁਣ ਤੁਹਾਡੀ ਕਾਫੀ ਉਮਰ ਹੋ ਗਈ, ਕਿੰਨੀ ਵਾਰ ਉਜਾੜਾ ਹੋ ਗਿਆ ਇਸ ਤਰੀਕੇ ਦੇ ਨਾਲ?
ਤੇਈ ਦੇ ਵਿੱਚ।
ਇਹ ਤਾਂ ਬੜੇ ਬਹੁਤ ਸਾਲ ਹੋ ਗਏ ਨੇ। ਅੱਗੇ ਪਾਣੀ ਘੱਟ ਆਉਂਦਾ ਸੀ, ਹੁਣ ਤਾਂ ਹਰ ਸਾਲ ਹੀ ਆਉਂਦਾ ਹੈ।
ਜਦੋਂ ਜੰਗ ਲੱਗਦੀ ਹੈ, ਜਿਵੇਂ ਪਿੱਛੇ ਜੰਗ ਵਾਲਾ ਮਾਹੌਲ ਬਣ ਗਿਆ ਸੀ, ਉਦੋਂ ਵੀ ਉਜਾੜਾ ਹੁੰਦਾ, ਉਦੋਂ ਵੀ ਖਾਲੀ ਕਰਨੇ ਪੈਂਦੇ ਨੇ ਪਿੰਡ?
ਆਏ ਵਾਰ ਉਦੋਂ ਵੀ ਖਾਲੀ ਕਰਨੇ ਪੈਂਦੇ ਪਾਣੀ ਤਾਂ ਹੁਣ ਜ਼ਿਆਦਾ ਉਹ ਅੱਗੇ ਨਾਲੋਂ ਜ਼ਿਆਦਾ ਹੀ ਆਉਂਦਾ ਪਾਣੀ ਆ। ਇਹ ਵਾਰੀ ਤਾਂ ਹੋਰ ਵੀ ਜ਼ਿਆਦਾ ਹੀ ਆਇਆ।
ਬਿਲਕੁਲ ਬਿਲਕੁਲ।
ਹਾਂ।
ਤਾਂ ਇਸ ਸਮੇਂ ਅਸੀਂ ਫਾਜ਼ਿਲਕਾ, ਅਸੀਂ ਕਾਮਾਂ ਵਾਲੀ ਇਸ ਪਾਸੇ ਆ, ਤਾਂ ਬੜੀ ਭਿਆਨਕ ਤਸਵੀਰ ਆ, ਬੜਾ ਹੀ ਦਰਦ ਜਿਹੜਾ ਪੰਜਾਬ ਦੇ ਵਿੱਚ ਉਸ ਸਮੇਂ ਨਜ਼ਰ ਆ ਰਿਹਾ। ਸਾਹਮਣੇ ਕੁਝ ਲੋਕ ਨੇ ਜਿਹੜੇ ਇਸ ਸਮੇਂ ਇੰਤਜ਼ਾਰ ਕਰ ਰਹੇ ਨੇ, ਉਧਰੋਂ ਕਈਆਂ ਨੂੰ ਕਿਸ਼ਤੀਆਂ ਦੇ ਰਾਹੀਂ ਕੱਢ ਕੇ ਲਿਆਂਦਾ ਜਾ ਰਿਹਾ, ਰਸਦ ਕਿਸ਼ਤੀਆਂ ਰਾਹੀਂ ਪਹੁੰਚਾਈ ਜਾ ਰਹੀ ਆ। ਹਾਲੇ ਵੀ ਜਿਹੜੇ ਪਿੰਡ ਨੇ ਪਾਣੀ ਦੇ ਨਾਲ ਡੁੱਬੇ ਹੋਏ ਨੇ। ਤਾਂ ਉਧਰ ਇਹਨਾਂ ਦੀਆਂ ਮੱਝਾਂ ਨੇ, ਮੱਝਾਂ ਦੇ ਜਿਹੜਾ ਉਹ ਵੀ ਉਸ ਸਮੇਂ ਖਤਰੇ ਦੇ ਵਿੱਚ ਹੀ ਨੇ, ਕਿਉਂਕਿ ਪਾਣੀ ਦਾ ਪੱਧਰ ਵੱਧ ਰਿਹਾ, ਕਿਤੇ ਨਾ ਕਿਤੇ ਨੁਕਸਾਨ ਹੁੰਦਾ। ਮੱਝ ਵੀ ਦੇਖ ਲਓ, ਅੱਜ ਦਾ ਸਮਾਂ ਜਿਵੇਂ ਕੋਈ ਡੇਢ ਲੱਖ ਦੀ ਹੈ, ਕੋਈ ਦੋ ਲੱਖ ਦੀ ਹੈ, ਤਾਂ ਵੱਡਾ ਨੁਕਸਾਨ ਕਿਸਾਨਾਂ ਦਾ, ਇਸ ਪਿੰਡ ਦੇ ਲੋਕਾਂ ਦਾ ਹੋਇਆ। ਤਾਂ ਦੋਹਰੀ ਮਾਰ ਇਸ ਇਲਾਕੇ ਨੂੰ ਪੈਂਦੀ ਆ। ਉਜਾੜਾ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਹੈ ਜਾਂ ਉਹ ਜੰਗ ਵਰਗਾ ਮਾਹੌਲ ਬਣ ਜਾਂਦਾ, ਤਾਂ ਉਦੋਂ ਵੀ ਇਹਨਾਂ ਪਿੰਡਾਂ ਨੂੰ ਖਾਲੀ ਕਰਵਾ ਦਿੱਤਾ ਜਾਂਦਾ। ਤਾਂ ਹੁਣ ਇਸ ਵਾਰ ਫਿਰ ਜਿਹੜੀ ਪਾਣੀ ਨੇ ਜਿਹੜੀ ਇਹਨਾਂ ਨੂੰ ਉਜਾੜ ਦਿੱਤਾ ਹੈ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਉਜੜੇ ਸੀ, ਉਦੋਂ ਵੀ ਪਾਣੀ ਦੀ ਵੱਧ ਮਾਰ ਪਈ ਸੀ, ਪਰ ਹੁਣ ਵਾਲਾ ਜਿਹੜਾ ਪਾਣੀ ਆ ਉਹ ਬਿਲਕੁਲ ਉਸ ਤੋਂ ਜ਼ਿਆਦਾ ਦਰ ਲਗਾਤਾਰ ਵੱਧਦਾ ਜਾ ਰਿਹਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਫਾਜ਼ਿਲਕਾ।